ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਸ਼ੁਰੂ ਕਰਦੇ ਹਾਂ। ਤੇ ਟਾਈਮ ਜਿਹੜਾ ਬਹੁਤ ਜ਼ਿਆਦਾ ਹੋ ਗਿਆ, ਵਲੌਗ ਹੁਣ ਸ਼ੁਰੂ ਕਰਦੇ ਹਾਂ। ਪੂਰਾ ਦਿਨ ਖਤਮ ਹੋ ਗਿਆ, 6 ਵੱਜ ਗਏ ਆ। ਤੇ ਕੱਲ ਵੀ ਕੋਈ ਵਲੌਗ ਖਾਸ ਬਣਿਆ ਜਿਹਾ ਨਹੀਂ, ਥੋੜ੍ਹੀ ਜਿਹੀ ਹੁਣ ਮੈਂ ਦੇਖਿਆ ਆ ਵੀ ਵੀਡੀਓ। ਮੈਂ ਪਹਿਲਾਂ ਐਡੀਟਿੰਗ ਕਰਨ ਲਈ ਫੋਨ ਚੱਕਿਆ ਸੀ, ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਹਾਂ ਹਨਾ, ਐਡੀਟਿੰਗ ਕਰਦੇ ਹਾਂ ਮਤਲਬ। ਤੇ ਉੱਥੇ ਦੇਖਿਆ, ਉੱਥੇ ਵੀਡੀਓ ਥੋੜ੍ਹੀ ਜਿਹੀ ਬਣੀ ਹੋਈ ਆ ਤੇ ਉਹ ਮੈਨੂੰ ਕੁਛ ਖਾਸ ਵੀ ਨਹੀਂ ਲੱਗੀਗੀ ਉੱਥੇ। ਮਤਲਬ ਮੈਂ ਪਾਉਂਗੀ ਤਾਂ ਜ਼ਰੂਰ ਵਿੱਚ, ਤੇ ਕਿਉਂਕਿ ਇੱਕ ਤਾਂ ਮਾਰਨਿੰਗ ਦਾ ਟਾਈਮ ਸੀ ਹਨਾ, ਤੇ ਆਪਾਂ ਜਿਹੜਾ ਮੂੰਹ ਮੱਥਾ ਥੰਮਿਆ ਨਹੀਂ ਸੀ ਹੋਇਆ, ਆਪਣਾ ਮੂੰਹ ਮੱਥਾ ਨਹੀਂ ਸੀ ਕੀਤਾ ਹੋਇਆ, ਤੇ ਮੈਂ ਕੰਮ ਕਰਦੀ ਫਿਰਦੀ ਸੀ ਤੇ ਥੋੜ੍ਹੀ ਜਿਹੀ ਕੈਪਚਰ ਕੀਤੀ ਸੀ ਵੀਡੀਓ ਹਨਾ। ਆਪਣਾ ਜਿਹੜਾ ਨਿਊ ਬੇਬੀ ਆ, ਤੁਹਾਨੂੰ ਪਤਾ ਹੀ ਆਪਣਾ ਨਿੱਕੂ ਆ ਜਿਹੜਾ, ਕੀ ਆ, ਤਿੱਖੂ, ਉਹਦਾ ਨਾਂ ਤਿੱਖੂ। ਤੇ ਅੱਜ ਮੈਂ ਉਹਨੂੰ ਜਦੋਂ ਬੁਲਾ ਰਹੀ ਸੀ ਨਾ ਤਿੱਖੂ ਕਹਿ ਕੇ, ਉਹਨੂੰ ਪਤਾ ਲੱਗਣ ਲੱਗ ਗਿਆ ਮੇਰਾ ਨਾਂ ਤਿੱਖੂ ਰੱਖਿਆ ਹੋਇਆ। ਤੇ ਮੈਂ ਉਹਨੂੰ ਕਹਿੰਦੀ ਸੀ ਤਿੱਖੂ ਓਏ, ਉਹ ਐਦਾਂ ਕੰਨ ਚੱਕਦਾ ਤੇ ਇੱਦਾਂ ਜਦ ਹੀ ਦੇਖਦਾ ਮੇਰੇ ਵੱਲ ਨੂੰ। ਤੇ ਉਹਦੀ ਜਿਹੜੀ ਵੀਡੀਓ ਹਨਾ ਥੋੜ੍ਹੀ ਜਿਹੀ ਬਣਾਈ ਸੀ, ਕੈਪਚਰ ਕਰੀ ਸੀਗੀ ਤੇ ਬਹੁਤ ਵਧੀਆ ਨਾ ਲੱਗਿਆ ਸੀ। ਉਹਦੀ ਮੂਵਮੈਂਟ ਜਿਹੜੀ ਬਹੁਤ ਵਧੀਆ ਸੀਗੀ ਤੇ ਉਹ ਵੀ ਆਪਾਂ ਰੱਖਾਂਗੇ, ਉਹ ਵੀ ਆਪਣਾ ਲਾਡਲਾ ਬੱਚਾ ਆ ਤੇ ਉਹਦੇ ਵਿੱਚ ਐਡ ਕਰ ਦਾਂਗੇ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਮੈਨੂੰ ਉਹ ਜਾਣੀ ਕਿ ਉਹ ਵੀਡੀਓ ਥੋੜ੍ਹੀ ਸੀਗੀ, ਚਲੋ ਸ਼ਕਲ ਤਾਂ ਹਨਾ ਤੁਹਾਨੂੰ ਪਤਾ ਹੀ ਆ ਵੀ ਜਿੱਦਾਂ ਦੀ ਹੈਗੀ ਹੈਗੀ ਆ, ਹੁਣ ਸ਼ਕਲ ਦਾ ਕੀ ਲੈਣ ਦੇਣ ਜਾਣਾ ਹਨਾ। ਤੇ ਜਿਹਨੂੰ ਪਸੰਦ ਆ ਤਾਂ ਪਸੰਦ ਆ, ਬਸ ਹੋਰ ਕੀ ਚਾਹੀਦਾ ਆ ਜੀ। ਨਾਲੇ ਜਿਹਨੇ ਪਸੰਦ ਕਰਨਾ ਸੀ ਤਾਂ ਕਰ ਲਿਆ, ਹੁਣ ਸ਼ਕਲ ਦਾ ਹੋਰ ਕੀ ਕਰਨਾ ਆ। ਤੇ ਮੈਂ ਵੀ ਕੀ ਗੱਲਾਂ ਕਰੀ ਜਾਂਦੀ ਹਾਂ, ਮੈਨੂੰ ਸਮਝ ਨਹੀਂ ਲੱਗਦੀ ਗੀ। ਤੇ ਕੱਲ ਮੂਡ ਆਫ ਸੀਗਾ ਤੇ ਕੱਲ ਕੋਈ ਵੀ ਵਲੌਗ ਨਹੀਂ ਬਣਾਇਆ ਹੈਗਾ। ਪਰਸੋਂ ਦੀ ਵੀਡੀਓ ਬਣੀ ਹੋਈ ਆ, ਪਰਸੋਂ ਮਾਰਨਿੰਗ ਦੀ। ਤੇ ਕੱਲ ਮੈਂ ਕੋਈ ਵੀ ਵੀਡੀਓ ਨਹੀਂ ਬਣਾਈ ਗੀ, ਕੱਲ ਮੇਰਾ ਮੂਡ ਆਫ ਸੀਗਾ। ਅੱਜ ਮੂਡ ਬਹੁਤ ਵਧੀਆ ਆ ਤੇ ਕੱਲ ਮੂਡ ਬਹੁਤ ਆਫ ਸੀਗਾ ਮੇਰਾ। ਤੇ ਇੱਕ ਘਰੇ ਚੱਲਦਾ ਪਿਆ ਸੀ ਜਨਰੇਟਰ, ਜਦੋਂ ਜਨਰੇਟਰ ਚੱਲਦਾ ਫਿਰ ਤੁਹਾਨੂੰ ਪਤਾ ਸਿਰ ਦੁਖਦਾ ਆ ਨਾ ਇੰਨੀ। ਕੋਈ ਸਾਨੂੰ ਸੋਲਿਊਸ਼ਨ ਦੱਸ ਦਿਓ ਵੀ ਜਨਰੇਟਰ ਦੀ ਜਿਹੜੀ ਆਵਾਜ਼ ਆ ਘੱਟ ਕੀਤੀ ਜਾਵੇ। ਤੇ ਚੱਲਦਾ ਤਾਂ ਚਲੋ ਘੱਟੇ ਆ, ਜਦੋਂ ਲੋੜ ਹੁੰਦੀ ਆ ਉਦੋਂ ਚਲਾਉਂਦੇ ਆ, ਬਟ ਫਿਰ ਵੀ ਜਦੋਂ ਚੱਲਦਾ ਆ ਨਾ, ਆਪ ਤਾਂ ਬਾਹਰ ਚਲੇ ਜਾਂਦੇ ਆ ਚਲਾ ਕੇ, ਤੇ ਮੇਰੇ ਸਿਰ ਦੇ ਵਿੱਚ ਵੱਜਦਾ ਰਹਿੰਦਾ ਉਹ। ਮੈਂ ਘਰੇ ਹੁੰਦੀ ਆ, ਕੰਮ ਘਰੇ ਕਰਨਾ ਆ ਹਨਾ, ਤੇ ਮੈਂ ਤਾਂ ਕਹਿੰਦੇ ਕਹਿੰਦੇ ਤੂੰ ਵੀ ਬਾਹਰ ਆ ਜਾਇਆ ਕਰ। ਲੈ ਦੱਸੋ ਵੀ ਫੜ ਕੇ ਮੈਂ ਉੱਥੇ ਕੀ ਕਰਨਾ ਖੇਤਾਂ ਦੇ ਵਿੱਚ ਹਨਾ। ਤੇ ਜੁਝਾਰ ਆਪਣਾ ਅੰਦਰ ਟੀਵੀ ਦੇਖਦਾ ਸੀਗਾ। ਕੱਲ੍ਹ ਤਾਂ ਉਹ ਵੀ ਫਿਰਦਾ ਸੀ ਬਾਹਰ, ਕੱਦੂ ਵਿੱਚ ਨਾ ਫਿਰਦਾ ਸੀ, ਵੱਟਾਂ ਵੁੱਟਾਂ ਚੜਾਉਂਦਾ। ਤੇ ਮੇਰੀ ਨਾ ਤਾਂ ਮੇਰਾ ਮੂਡ ਸੀਗਾ, ਬਿਲਕੁਲ ਮੂਡ ਨਹੀਂ ਸੀਗਾ, ਪਤਾ ਨਹੀਂ ਕੀ ਹੋਇਆ ਸੀ ਮੇਰਾ। ਇੱਥੇ ਤੋਂ ਸਿਰ ਵੀ ਦੁਖੀ ਜਾਂਦਾ ਸੀ ਤੇ ਉੱਪਰੋਂ ਜਨਰੇਟਰ ਚੱਲਣ ਦੇ ਕਾਰਨ ਮੈਨੂੰ ਨਾ ਘਬਰਾਹਟ ਜਿਹੀ ਹੋਈ ਜਾਂਦੀ ਸੀਗੀ। ਤੇ ਫਿਰ ਨਾ ਤਾਂ ਮੇਰੇ ਤੋਂ ਬੋਲਿਆ ਜਾਂਦਾ ਸੀ ਨਾ, ਮਤਲਬ ਜਦੋਂ ਕੰਮ ਕੀਤਾ ਫਿਰ ਜਨਰੇਟਰ ਚੱਲਦਾ ਸੀਗਾ, ਫਿਰ ਕੈਮਰਾ ਵੀ ਨਹੀਂ ਔਨ ਕੀਤਾ ਮੇਰਾ, ਬਸ ਮੂਡ ਹੀ ਨਹੀਂ ਹੋਇਆਗਾ। ਬਸ ਸਿੱਧੀ ਜਿਹੀ ਗੱਲ ਵੀ ਮੂਡ ਨਹੀਂ ਸੀਗਾ ਜੀ, ਆਪਾਂ ਕੁਛ ਵੀ ਨਹੀਂ ਕੀਤਾ, ਮੂੰਹ ਨਾ ਮੱਥਾ, ਬਸ ਕੰਮ ਕਰਤਾ ਘਰ ਦਾ ਸਾਰਾ, ਮੂਡ ਆਫ ਸੀਗਾ ਮੇਰਾ। ਤੇ ਕਿਉਂ ਆਫ ਸੀ ਮੈਨੂੰ ਖੁਦ ਨੂੰ ਵੀ ਨਹੀਂ ਪਤਾ ਹੈਗਾ, ਪਤਾ ਨਹੀਂ ਕਦੇ ਕਦੇ ਹੋ ਜਾਂਦਾ ਆ ਨਾ, ਤੁਹਾਡੇ ਨਾਲ ਵੀ ਹੁੰਦਾ ਹੁੰਦਾ ਕਦੇ ਕਦੇ ਇੱਦਾਂ, ਮੇਰੇ ਨਾਲ ਤਾਂ ਹੁੰਦਾ ਹੁੰਦਾ।
ਤੇ ਕੋਈ ਕੰਮ ਹੁੰਦਾ ਜਦੋਂ ਆਪਣੇ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ, ਜੇ ਮੇਨ ਗੱਲ, ਪਹਿਲੀ ਗੱਲ ਤਾਂ ਮੈਂ ਕਿਸੇ 'ਤੇ ਕੋਈ ਵੀ ਚੀਜ਼ ਥੋਪਦੀ ਨਹੀਂ ਹੁੰਦੀ ਨਾ, ਮੇਰਾ ਸੁਭਾਅ ਇੱਦਾਂ ਦਾ, ਮੈਂ ਥੋਪਦੀ ਨਹੀਂ ਹੁੰਦੀ ਹੈਗੀ। ਮਜ਼ਾਕ ਜੋ ਮੈਂ ਮਰਜ਼ੀ ਕਰੀ ਜਾਵਾਂ, ਕੋਈ ਵੀ ਆਪਣੀ ਗੱਲ ਨਹੀਂ ਮੈਂ ਥੋਪਦੀ ਹੈਗੀ ਵੀ ਤੁਸੀਂ ਇੱਦਾਂ ਹੀ ਕਰਨਾ ਆ, ਹੈ ਨਾ। ਅਗਲੇ ਦੀ ਮਰਜ਼ੀ, ਅਗਲਾ ਜੋ ਮਰਜ਼ੀ ਕਰੇ, ਚਾਹੇ ਉਹ ਕੋਈ ਵੀ ਆਪਣੇ ਘਰ ਦੇ ਮੈਂਬਰ ਆ, ਚਾਹੇ ਹੈ ਨਾ ਪੂਰੀ ਲਾਈਫ ਦੇ ਵਿੱਚ ਜੋ ਵੀ ਆਪਣੇ ਨਾਲ ਜੁੜੇ ਹੁੰਦੇ ਨੇ ਨਾ, ਚਲੋ ਅਗਲੇ ਦੀ ਮਰਜ਼ੀ ਹੈ। ਤੇ ਫਿਰ ਇੰਨਾ ਕੁ ਤਾਂ ਹੁੰਦਾ ਆ ਨਾ ਵੀ ਪਤਾ ਨਹੀਂ ਕਦੇ ਕਦੇ ਮੂਡ ਆਫ ਹੋ ਜਾਂਦਾ ਆ। ਕਹਿੰਦੀ ਮੈਂ ਕੁਛ ਨਹੀਂ ਹੁੰਦੀ ਹੈਗੀ ਤੇ ਮੈਂ ਪਤਾ ਨਹੀਂ ਕੀ ਕਹੀ ਜਾਂਦੀ ਹਾਂ, ਹੁਣ ਤੁਸੀਂ ਵੀ ਪਤਾ ਨਹੀਂ ਕੀ ਸੋਚੋਗੇ, ਪਤਾ ਨਹੀਂ। ਜਾਣੀ ਕਿ ਮੇਰੇ ਹਿਸਾਬ ਨਾਲ ਕੱਲ੍ਹ ਕੰਮ ਨਹੀਂ ਸੀ ਹੋਇਆ ਕੋਈ, ਤੇ ਉਹਦੇ ਕਰਕੇ ਜਿਹੜਾ ਮੇਰਾ ਮੂਡ ਆਫ ਸੀਗਾ, ਹੈ ਨਾ, ਜਿਹੜਾ ਕਿ ਮੈਨੂੰ ਲੱਗਦਾ ਸੀ ਵੀ ਇੱਦਾਂ ਕਰ ਲੈਣਾ ਚਾਹੀਦਾ ਆ। ਤੇ ਜਦੋਂ ਫਿਰ ਮਤਲਬ ਕੰਮ ਹੋਇਆ ਹੀ ਨਹੀਂ ਆਪਣੇ ਹਿਸਾਬ ਨਾਲ, ਫਿਰ ਕੀ ਹੈ, ਮੈਂ ਫਿਰ ਕੀ ਕਰਨਾ, ਫਿਰ ਚਲੋ ਚਲੋ ਕੋਈ ਗੱਲ ਨਹੀਂ। ਤੁਸੀਂ ਵੀ ਸੋਚਦੇ ਹੋਣੇ ਵੀ ਕਦੇ ਇੱਧਰ ਕਦੇ ਉੱਧਰ, ਮੈਨੂੰ ਸਮਝ ਨਹੀਂ ਲੱਗਦੀ ਹੈਗੀ। ਤੇ ਹੁਣ ਟਾਈਮ ਜਿਹੜਾ ਬਹੁਤ ਹੋ ਗਿਆ, ਚਲੋ ਛੱਡੋ, ਬਹੁਤ ਸਾਰੀਆਂ ਗੱਲਾਂ ਬਾਤਾਂ ਹੋ ਗਈਆਂ। ਕੱਲ੍ਹ ਦੀ ਕੱਲ੍ਹ ਨਾਲ ਗਈ ਖਾਧੀ ਕੜੀ, ਹੁਣ ਆਪਾਂ ਬੇਹੀ ਕੜੀ ਕੀ ਬਾਲਣੀ ਆ, ਹਨਾ। ਅੱਜ ਆਪਾਂ ਵੈਰੀ ਹੈਪੀ ਆ ਤੇ ਵਧੀਆ ਮੂਡ ਆ, ਤੇ ਕੰਮ ਵੀ ਕੀਤਾ, ਮੈਂ ਪਸ਼ੂ ਵੀ ਨਵਾ ਕੇ ਆਈ ਤੇ ਕੰਮ ਸਾਰਾ ਕੀਤਾ, ਝੋਨਾ ਵੀ ਆਪਣੇ ਲੱਗ ਗਿਆ। 10 ਬੰਦੇ ਆਏ ਸੀ, ਉਹਨਾਂ ਦੀ ਚਾਹ ਬਣਾ ਕੇ ਦਿੱਤੀ ਤੇ ਫਿਰ ਪਸ਼ੂਆਂ ਦਾ ਕੰਮ ਕੁਮ ਕਰਿਆ ਤੇ ਵੀਡੀਓ ਬਣਾਈ ਸੀਗੀ ਥੋੜ੍ਹੀ ਜਿਹੀ, ਉਹ ਦੂਸਰੇ ਚੈਨਲ 'ਤੇ ਪਾਵਾਂਗੇ ਆਪਾਂ, ਹਨਾ। ਤੇ ਚਲੋ ਜੀ ਹੁਣ ਦੇਖਦੇ ਹਾਂ, ਇੱਕ ਤਾਂ ਦਾਲ ਬਣਾਉਣੀ ਆ ਥੋੜ੍ਹੀ ਜਿਹੀ, ਤੇ ਦੁੱਧ ਮੈਂ ਬਾਹਰ ਰੱਖ ਕੇ ਆਈ ਸੀ, ਮੈਨੂੰ ਪੱਕਾ ਪਤਾ ਵੀ ਉੱਥੇ ਡੱਕਿਆਂ ਦੀ ਅੱਗ ਆ ਜਿਹੜੀ ਉਹ ਕੋਲ ਬੈਠ ਕੇ ਚੱਲਦੀ ਆ। ਮੇਰਾ ਹੱਥ ਸੌਂ ਗਿਆ, ਝਰਨ ਝਰਨ ਕਰਨ ਲੱਗ ਜਾਂਦਾ ਜਦੋਂ ਹੱਥ ਪੈਰ ਸੌਂਦੇ ਆ, ਪਤਾ ਨਹੀਂ ਕੀ ਹੋ ਜਾਂਦਾ। ਕਦੇ ਕਦੇ ਗੁੱਸਾ ਇੰਨਾ ਆਉਂਦਾ ਵੀ ਆਪਣੇ ਆਪ 'ਚ ਹੀ, ਹੈ ਨਾ, ਗੁੱਸਾ ਆਈ ਜਾਂਦਾ ਹੁੰਦਾ, ਤੇ ਕਦੇ ਕਦੇ ਆਪਾਂ ਖੁਸ਼ ਇੰਨੇ ਹੁੰਦੇ ਆ ਤੇ ਆਪਣੇ ਆਪ 'ਚ ਹਾਸਾ ਵੀ ਆਈ ਜਾਂਦਾ ਹੁੰਦਾ, ਹੈ ਨਾ। ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਅੱਜ ਮੈਂ ਖੁਸ਼ ਹਾਂ, ਤੇ ਜਿਸ ਦਿਨ ਕਿਸੇ ਦਿਨ ਮੈਂ ਗੁੱਸੇ ਵਿੱਚ ਹੋਊਂਗੀ ਨਾ, ਮੈਂ ਵੀਡੀਓ ਬਣਾਉਂਗੀ, ਫਿਰ ਦੇਖਿਓ ਤੁਸੀਂ ਮੇਰਾ ਮੂੰਹ, ਸਾਰਿਆਂ ਨੇ ਡਰ ਜਾਣਾ ਵੀ ਇਹ ਤਾਂ ਬਹੁਤ ਗੁੱਸੇ ਵਾਲੀ ਆ। ਬਣਾਉਂਗੀ ਕਿਸੇ ਦਿਨ, ਰੱਬ ਕਰੇ ਮੇਰਾ ਮੂਡ ਨਾ ਆਫ ਹੋਵੇ, ਤੇ ਸਾਰੇ ਜਾਣੇ ਬਸ ਇਹੀ ਕੋਸ਼ਿਸ਼ ਕਰਿਓ ਵੀ ਮੇਰਾ ਮੂਡ ਨਾ ਆਫ ਹੋਵੇ। ਕੱਲ੍ਹ ਬਹੁਤ ਆਫ ਸੀ ਮੂਡ ਮੇਰਾ, ਬਹੁਤ ਜ਼ਿਆਦਾ, ਵਾਰ-ਵਾਰ ਕਦੇ ਲੱਗਦਾ ਸੀ BP high ਹੋ ਗਿਆ, ਕਦੇ ਲੱਗਦਾ ਸੀ ਲੋ ਹੋ ਗਿਆ, ਤੇ ਬਸ ਪਤਾ ਨਹੀਂ ਸਮਝ ਨਹੀਂ ਲੱਗੀ, ਗੁੱਸਾ ਆਈ ਜਾਂਦਾ ਸੀਗਾ, ਪਤਾ ਨਹੀਂ ਕੀ ਹੋਇਆ ਸੀ। ਇੱਕ ਤਾਂ ਜਨਰੇਟਰ ਦੀ ਵਜ੍ਹਾ ਨਾਲ ਸੀਗਾ, ਹੈ ਨਾ, ਬਹੁਤ ਜ਼ਿਆਦਾ ਮੈਨੂੰ ਉਹ ਘਬਰਾਹਟ ਹੋਈ ਜਾਂਦੀ ਸੀਗੀ ਜਦੋਂ ਜਨਰੇਟਰ ਚੱਲਦਾ ਸੀ। ਜਨਰੇਟਰ ਜਿਹੜਾ ਇਹਨਾਂ ਨੇ ਕੱਲ੍ਹ ਚਲਾਇਆ ਵੀ ਬਹੁਤ ਦੇਰ। ਚਲੋ ਜੀ, ਉਹ ਤਾਂ ਮੈਨੂੰ ਕਹਿ ਕੇ ਗਏ ਸੀ ਵੀ ਆ ਜਾ ਤੂੰ ਮੱਝ ਦੀ ਧਾਰ ਚੋਈ, ਮੈਂ ਗਾਂ ਦੀ ਚੋਊਂ, ਕੰਪੀਟੀਸ਼ਨ ਕਰਦੇ ਆਪਾਂ। ਤੇ ਮੈਂ ਬੈਠ ਗਈ ਇੱਥੇ ਫੋਨ ਲੈ ਕੇ, ਫੋਨ ਦੇ ਵਿੱਚੋਂ ਦੇਖਦੀ ਸੀਗੀ ਵੀ ਕੋਈ ਵੀਡੀਓ ਹੈਗੀ ਆ ਤਾਂ ਆਪਾਂ ਐਡੀਟਿੰਗ ਕਰ ਲੈਂਦੇ ਹਾਂ। ਤੇ ਚਲੋ ਜੀ, ਜਦੋਂ ਵੀਡੀਓ ਹੈ ਹੀ ਨਹੀਂ ਗੀ, ਹੈਗੀ ਤਾਂ ਹੈਗੀ ਉਹ, ਮਤਲਬ ਹੁਣ ਇਹਦੇ ਵਿੱਚ ਹੀ ਪਾ ਦੂੰਗੀ, ਐਂਡ 'ਤੇ ਪਾ ਦੂੰਗੀ, ਤੇ ਫਿਰ ਦੁਬਾਰਾ ਦੂਸਰਾ ਬਲੌਗ ਜਿਹੜਾ ਸ਼ੁਰੂ ਕਰ ਲਾਂਗੇ, ਠੀਕ ਆ ਜੀ। ਤੇ ਆਪਣੇ ਮਨ ਦੀਆਂ ਗੱਲਾਂ ਵੀ ਤੁਹਾਡੇ ਨਾਲ ਹੀ ਕਰਨੀਆਂ ਨੇ, ਤੁਸੀਂ ਹੋ ਮੇਰੀ ਫੈਮਿਲੀ ਹੋ, ਤੁਸੀਂ ਹੋ ਮੇਰੇ ਦੋਸਤ ਹੋ, ਤੁਸੀਂ ਹੋ ਮੇਰਾ ਸਾਰਾ ਕੁਛ ਹੋ, ਤੁਹਾਡੇ ਨਾਲ ਹੀ ਆਪਾਂ ਗੱਲਾਂ ਕਰਨੀਆਂ ਨੇ, ਹੋਰ ਕਿੱਥੇ ਕਰਨੀਆਂ। ਜੁਝਾਰ ਕਰ ਲਵੇ ਜੁਝਾਰ ਤਾਂ ਜੇ ਮੈਂ 2 ਮਿੰਟ ਉਹਦੇ ਕੋਲ ਜਾ ਕੇ ਬੈਠਦੀ ਹਾਂ, ਉਹ ਤਾਂ ਜਦੀ ਮੇਰੇ ਮੂੰਹ ਵੱਲ ਦੇਖਣ ਲੈਂਦੇ ਵੀ ਇਹ ਤਾਂ ਰਿਮੋਟ ਫੜ ਲੈਣਾ ਮੇਰੇ ਹੱਥੋਂ, ਗਿਆ ਰਿਮੋਟ ਚੱਕ ਕੇ ਸਿਰਹਾਣੇ ਥੱਲੇ ਰੱਖ ਲੈਂਦਾ ਵੀ ਰਿਮੋਟ ਕਾਬੂ ਕਰ ਲੈਣਾ ਇਹਨੇ।
ਟਾਈਮ ਹੀ ਇੱਦਾਂ ਦੇ ਆ ਗਏ। ਜਦੋਂ ਆਪਣੀ ਉਮਰ ਸੀਗੀ, ਉਦੋਂ ਰਿਮੋਟ ਹੁੰਦਾ ਨਹੀਂ ਸੀ। ਜੇ ਮਤਲਬ ਜਦੋਂ ਹੋਏ, ਸਾਡੀ ਉਮਰ 'ਚ ਤਾਂ ਰਿਮੋਟ ਹੁੰਦਾ ਨਹੀਂ ਸੀ, ਬਟਨ ਵਾਲਾ ਟੀਵੀ ਹੁੰਦਾ ਸੀ। ਤੇ ਜਦੋਂ ਨੂੰ ਰਿਮੋਟ ਵਾਲੇ ਟੀਵੀ ਆਏ, ਉਦੋਂ ਨੂੰ ਰਿਮੋਟ ਫਿਰ ਰਹਿੰਦਾ ਸੀ ਖਬਰਾਂ ਦੇਖਣ ਨੂੰ ਆਪਣੇ ਮੰਮੀਆਂ ਕੋਲੇ, ਡੈਡੀਆਂ ਕੋਲੇ, ਹੈ ਨਾ। ਤੇ ਡੈਡੀ ਨਹੀਂ ਕੀਤਾ, ਸਾਡੇ ਡੈਡੀ ਨੇ ਕੀਤਾ, ਰਿਮੋਟ ਨਹੀਂ ਫੜਿਆ ਗਿਆ, ਕਿਉਂਕਿ ਮੇਰੇ ਡੈਡੀ ਨੂੰ ਨਿਊਜ਼ਪੇਪਰ ਪੜ੍ਹਨ ਦਾ ਬਹੁਤ ਸ਼ੌਂਕ ਆ, ਹੈ ਨਾ, ਹੁਣ ਵੀ ਪੜ੍ਹਦੇ ਆ ਉਹ। ਤੇ ਚਲੋ ਰਿਮੋਟ ਵਾਲੀ ਗੱਲ ਵੀ ਵਿੱਚ ਵਿਚਾਲੇ 'ਚ ਹੋ ਗਈ, ਹੈ ਨਾ। ਤੇ ਰਿਮੋਟ ਮਤਲਬ ਕੀ ਕਹਿ ਸਕਦੇ ਆ, ਭੈਣਾਂ ਭਾਈਆਂ ਦੇ ਹੱਥ ਸੀਗਾ, ਹੈ ਨਾ, ਵੀ ਜਿਹੜਾ ਚੈਨਲ ਉਹ ਲਾ ਲੈਂਦੇ ਸੀ, ਦੇਖਣਾ ਪੈਂਦਾ ਸੀਗਾ। ਤੇ ਹੁਣ ਰਿਮੋਟ ਬੱਚਿਆਂ ਦੇ ਹੱਥ ਹੁੰਦਾ, ਦਿੰਦਾ ਹੀ ਨੀਗਾ। ਸਾਰਾ ਦਿਨ ਸਿੰਚੈਨ ਸਿੰਚੈਨ, ਨਿੰਜਾ ਹਥੌੜੀ, ਹਾਏ ਓ ਰੱਬਾ, ਡੋਰੀਮੋਨ ਡੋਰੀਮੋਨ ਚੱਲੀ ਜਾਂਦਾ। ਚਲੋ ਜੀ, ਵਧੀਆ ਗੱਲ ਆ, ਜ਼ਿੰਦਗੀ ਆ, ਕਦੇ ਲੜ ਲੜ ਕੇ, ਕਦੇ ਹੱਸ ਹੱਸ ਕੇ ਕੱਟ ਲਾਂਗੇ ਦੋਵਾਂ ਜਾਣੇ, ਹਨਾ, ਉਹ ਗੱਲ ਆ। ਵਲੌਗ ਵਧੀਆ ਲੱਗਦਾ ਹੁੰਦਾ, ਪਲੀਜ਼ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ, ਠੀਕ ਆ ਜੀ। ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ। ਤੇ ਕਾਫੀ ਦਿਨਾਂ ਤੋਂ ਜਿਹੜਾ ਮੈਂ YouTube ਵੱਲ ਧਿਆਨ ਨਹੀਂ ਦੇ ਰਹੀ ਗੀ, ਮੈਨੂੰ ਵੀ ਪਤਾ ਮੈਂ ਧਿਆਨ ਨਹੀਂ ਦਿੰਦੀ ਹੈਗੀ, ਚੱਜ ਨਾਲ ਨਾ ਵੀਡੀਓ ਬਣਦੀ ਆ ਤੇ ਨਾ ਐਡੀਟਿੰਗ ਹੁੰਦੀ ਆ। ਉਹਦਾ ਕਾਰਨ ਇਹੀ ਆ ਕਿ ਮੇਰੀ ਤਬੀਅਤ ਥੋੜ੍ਹੀ ਜਿਹੀ ਗਰਮੀ ਦੇ ਕਾਰਨ ਨਾ, ਤੁਹਾਨੂੰ ਪਤਾ ਆਪਾਂ ਗਰਮੀ 'ਚ ਜਾ ਆਏ ਆ, ਮੈਂ ਕਾਫੀ ਦਿਨ ਘੁੰਮਦੀ ਰਹੀ ਗਰਮੀ ਦੇ ਵਿੱਚ, ਮੇਲਾ ਮੂਲਾ ਦੇਖਿਆ, ਉੱਥੋਂ ਦੀ ਗਰਮੀ ਉਹ ਹੈ ਨਾ ਬਹੁਤ ਜ਼ਿਆਦਾ ਮੈਨੂੰ ਪਰੇਸ਼ਾਨ ਕੀਤਾ ਗਰਮੀ ਨੇ। ਤੇ ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ ਗਰਮੀ ਹੈ ਨਾ ਲੱਗਦੀ ਬਹੁਤ ਆ, ਗਰਮੀ ਹੈਗੀ ਉਹ ਬਹੁਤ ਜ਼ਿਆਦਾ ਆ। ਮੇਲੇ ਮੂਲੇ ਦੇਖਣੇ ਛੱਡ ਦਿਓ ਤੁਸੀਂ ਵੀ। ਮੇਰੀ ਤਾਂ ਬਸ ਮੈਂ ਤਾਂ ਹੱਥ ਖੜ੍ਹੇ ਕੀਤੇ ਆ ਇਸ ਵਾਰ ਮੇਲੇ ਨੇ। ਮੈਂ ਤਾਂ ਮੰਮੀ ਉਹਨਾਂ ਨੂੰ ਵੀ ਕਹਿ ਕੇ ਆਈ ਹਾਂ, ਮੈਂ ਨਾ ਭਾਈ ਆਪਦਾ ਗਰਮੀ 'ਚ ਮੇਲਾ ਬੰਦ ਕਰੋ, ਸਰਦੀਆਂ 'ਚ ਰੱਖਣਾ ਸ਼ੁਰੂ ਕਰੋ ਮੇਲਾ, ਜੇ ਮੇਲਾ ਦਿਖਾਉਣਾ ਹੁੰਦਾ ਨਾ ਮੇਰੇ ਵਰਗੇ ਨੂੰ। ਨਹੀਂ ਤਾਂ ਆਪਣੇ ਤਾਂ ਬਸ ਛੁੱਟੀ ਆ, ਆਪਾਂ ਤਾਂ ਨਹੀਂ ਆਉਂਦੇ ਅਗਲੇ ਸਾਲ। ਉੱਦਾਂ ਆ ਮੈਂ ਜਿਹਾ ਨੂੰ ਇਸ ਵਾਰ ਵੀ ਕਿਹਾ ਸੀ ਵੀ ਮੈਂ ਮੇਲੇ ਨਹੀਂ ਜਾਊਂਗੀ, ਤੇ ਫਿਰ ਤੁਹਾਨੂੰ ਪਤਾ ਬੱਚਿਆਂ ਦਾ ਹੁੰਦਾ ਹੀ ਹੈ ਨਾ। ਤੇ ਫਿਰ ਨਾਲੇ ਮੇਰੀ ਵੇਟ 'ਤੇ ਭਾਬੀ ਬੈਠੀ ਸੀਗੀ, ਨਹੀਂ ਤਾਂ ਉਹਨਾਂ ਨੇ ਮੈਂ ਜੇ ਕਹਿ ਦਿੰਦੀ ਵੀ ਮੈਂ ਆਉਣਾ ਨਹੀਂ ਹੈਗਾ, ਫਿਰ ਉਹ ਸਵੇਰੇ ਸਵੇਰੇ ਮੱਥਾ ਟੇਕ ਆਏ ਸੀ, ਮੁੜ ਕੇ ਉਹ ਜਾਂਦੀ ਨਹੀਂ ਹੈਗੀ, ਉਹ ਨਹੀਂ ਫਿਰ ਜਾਂਦੀ ਹੈਗੀ ਇੱਦਾਂ, ਮੇਰੇ ਕਰਕੇ ਫਿਰ ਉਹ ਬੈਠੀ ਸੀਗੀ ਵੀ ਚਲੋ ਆਊਗੀ ਤਾਂ ਆਪਾਂ ਮੇਲੇ ਜਾਵਾਂਗੇ। ਚਲੋ ਇਹੀ ਹੁੰਦਾ, ਹੋਰ ਆਪਾਂ ਜਾਣਾ ਵੀ ਕਿੱਥੇ ਹੁੰਦਾ ਹੈ ਨਾ, ਕਿਤੇ ਨਹੀਂ ਜਾਣਾ ਹੁੰਦਾ ਗਾ, ਇਹੀ ਹੁੰਦਾ। ਤੇ ਮਾਂ ਪਿਓ ਨੂੰ ਮਿਲ ਆਏ, ਹੋਰ ਤਾਂ ਬਸ ਤੁਹਾਨੂੰ ਪਤਾ ਹੀ ਹੈ, ਕਹਿਣ ਨੂੰ ਸਾਨੂੰ ਜੂਨ ਦੀਆਂ ਛੁੱਟੀਆਂ ਨੇ ਹੈ ਨਾ, ਕਿਤੇ ਨਹੀਂ ਜਾਇਆ ਜਾਂਦਾ। ਖੇਤੀ ਵਾਲੇ ਤਾਂ, ਮੈਂ ਤਾਂ ਰੋਜ਼ ਇਹਨਾਂ ਨਾਲ ਲੜਦੀ ਹਾਂ, ਮਹਾਂ ਜੱਟਾਂ ਦੇ ਤਾਂ ਵਿਆਹ ਨਹੀਂ ਕਰਾਉਣਾ ਚਾਹੀਦਾ। ਮੈਨੂੰ ਕਹਿੰਦੇ ਕਿਸੇ ਲਾਲੇ ਨਾਲ ਕਰਾ ਲੈਂਦੀ, ਮਹਾਂ ਲਾਲੇ ਨੇ ਮੇਰੇ ਤੋਂ ਹੱਥ ਖੜ੍ਹੇ ਕਰ ਦੇਣੇ ਸੀ, ਤੌਬਾ ਤੌਬਾ ਇੰਨੀ ਖਰਚੀਲੀ, ਲਾਲੇ ਤਾਂ ਖਰਚਾ ਹੀ ਨਹੀਂ ਕਰਦੇ। ਸਾਡੀ ਦਿਨ ਦੇ ਵਿੱਚ ਦੋ ਵਾਰੀ ਇੱਦਾਂ ਦੀ ਲੜਾਈ ਹੋ ਜਾਂਦੀ ਆ, ਤੇ ਉਹ ਮੈਨੂੰ ਕਹਿੰਦੇ ਹੁੰਦੇ, ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਆ। ਰਹਿਣਾ ਫਿਰ ਵੀ ਉੱਥੇ ਹੀ ਹੁੰਦਾ ਹੈ ਨਾ, ਤੇ ਉਹ ਲੜਾਈ ਨਹੀਂ ਹੁੰਦੀ ਹੈਗੀ, ਬਸ ਉੱਦਾਂ ਦੀ ਨੋਕ ਝੋਕ ਹੁੰਦੀ ਆ ਸਾਡੀ। ਤੇ ਜੇ ਯਾਰ ਕਹਿੰਦਾ ਹੁੰਦਾ ਮੰਮੀ ਡੈਡੀ ਦਿਨ 'ਚ 10 ਵਾਰੀ ਲੜ ਕੇ ਇੱਕ ਦੂਜੇ ਨੂੰ ਕਹਿ ਦਿੰਦੇ ਮੈਨੂੰ ਨਾ ਬੁਲਾਈ, ਮੈਨੂੰ ਨਾ ਬੁਲਾਈ, ਕਹਿੰਦਾ ਫੇਰ ਦੁਬਾਰਾ ਬੋਲਣ ਲੱਗ ਜਾਂਦੇ ਆ। ਮੈਂ ਕਿਹਾ ਫਿਰ ਹੋਰ ਅਸੀਂ ਕਿਹੜਾ ਲੜ ਕੇ ਕਿਤੇ ਜਾਣਾ ਆ ਨਾ। ਵਾਹ ਭਾਈ ਵਾਹ, क्या नज़ारे हैं।
ਵਾਓ, ਚੱਕ ਦੇ ਚੱਕ ਦੇ ਕੰਮ ਨੂੰ। ਉਹ ਆਰਾਮ ਨਾਲ ਖੜ ਕੇ ਉਹਨੂੰ ਦੁੱਧ ਪਿਲਾਉਂਦੀ ਹੈ। ਉਹ ਦੁੱਧ ਲਾ ਲੈਣਾ।
ਤੇਰੀ ਇਹ ਮਾਂ।
ਦੇਖ ਲਾ, ਤੇਰੀ ਮਾਸੀ ਬਲੌਗਰ ਆ, ਤੂੰ ਵੀ ਬਲੌਗਰ ਬਣ ਜਾ। ਹੈ ਮਿੱਠੀ, ਇਹ ਮਿੱਠੀ ਬਲੌਗਰ, ਉਹ ਖੜੀ ਆ ਮਿੱਠੀ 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 ਮਿੱਠੀ। ਆ ਜਾ। ਚੱਲਿਆ ਲਾ, ਪਰੀ ਹੋਈ ਡਰੀ ਜਾਂਦੀ ਆ। ਉਹਨੇ ਦੁੱਧ ਲਾ ਲੈਣਾ। ਇਹਦੇ ਨਜ਼ਾਰੇ ਆ। ਆ ਤੇਰੀ। ਫੇਰ ਗਿਆ, ਫੇਰ ਗਿਆ। ਓਏ ਹਟ ਜਾ ਭਾਈ, ਤੇਰੀ ਮਾਂ ਨੇ ਦੁੱਧ ਲਾ ਲੈਣਾ। ਬੜਾ ਤੇਜ਼ ਆ ਤਾਂ ਭੱਜ ਭੱਜ ਜਾਂਦਾ।
ਆਇਆ ਤੇ ਮੰਨ ਲਾ।
ਅੱਜ ਤੇਜ਼ ਹੋ ਗਿਆ ਇਹ। ਉਹ ਉੱਥੇ ਛੱਡਿਆ ਹੋਇਆ।
ਕੰਮ ਕਾਈ ਮਾਂ ਕਰੂ।
ਨਾ, ਕੰਮ ਵੀ ਤੁਸੀਂ ਉਹ ਕਰੋ, ਕੜਮ ਇਹ ਕਰੂ। ਅੱਜ ਆਪਾਂ ਵੀਡੀਓ ਪਾਈ। ਡਰ ਗਿਆ, ਡਰ ਕਾ ਗਿਆ, ਡਰ ਗਿਆ, ਡਰ ਗਿਆ, ਡਰ ਗਿਆ, ਉਹ ਡਰ ਗਿਆ। ਓਏ ਆ ਜਾ, ਡਰ ਗਿਆ। ਆ ਲੈ। ਹਾਂ, ਕੀ ਹੋ ਗਿਆ? ਕੀ ਹੋ ਗਿਆ? ਡਰ ਗਿਆ। ਜੋ ਡਰ ਗਿਆ ਉਹ ਮਰ ਗਿਆ। ਡਰਨਾ ਨਹੀਂਗਾ। ਆਜਾ, ਆਜਾ।
ਆ ਦੇਖਿਓ, ਇਹ ਡਰਦਾ, ਦੇਖਿਓ, ਆ ਦੇਖਿਓ, ਆ ਦੇਖਿਓ, ਆ ਦੇ, ਆ ਦੇਖੋ, ਆ ਦੇ, ਓਏ ਆ ਦੇ, ਆ ਦੇਖਿਓ, ਡਰਦਾ ਆ।
ਨਿਗਾਹ ਪੂਰੀ।
ਡਰਦਾ ਵੀ ਚਾਹ ਵਿੱਚ ਕੌਣ।
ਕੌਣ ਆ?
ਇਹ ਗੋਦੀ 'ਚ ਬਹਿ ਜਾ, ਗੋਦੀ 'ਚ। ਓਏ ਟਿੱਕੂ, ਟਿੱਕੂ ਓਏ।
ਬੰਨਦਾ।
ਆ ਲੱਤ ਜਿਹੀ ਐਕਣਾ ਕਰਕੇ ਕਾਹਤੇ ਭੱਜਦਾ ਤੁਰਦਾ ਏ? ਜਾਣਾ ਤੇਰੀ ਮਾਂ ਕੋਲ ਆ। ਹੂੰ ਹੂੰ ਹੂੰ। ਹੋਰ ਲਾ ਲਾ ਹੁਣ ਟੱਕਰ, ਹੋਰ ਲਾ ਲਾ, ਹੋਰ ਲਾ ਲਾ। ਉੱਧਰ ਮੂੰਹ ਕਰਕੇ ਟੱਕਰਾਂ ਲਾ ਲਾ। ਉੱਧਰ ਨੂੰ ਲਾ ਲਾ ਹੁਣ, ਹੋਰ ਲਾ ਲਾ, ਹੋਰ ਲਾ ਲਾ। ਚੜ੍ਹ ਜਾ। ਥੱਕ ਗਿਆ, ਥੱਕ ਗਿਆ ਭਾਈ, ਇਹ ਥੱਕ ਗਿਆ, ਥੱਕ ਗਿਆ। ਇਹ ਕੰਡ। ਮਿੱਠੂ, ਓ ਮਿੱਠੀ, ਤੂੰ ਤਾਂ ਕੰਡ ਲਾ ਦੇਂਗਾ ਹੁਣ ਮੈਨੂੰ। ਮਿੱਠੀ, ਮਿੱਠੀ ਕਿੱਥੇ ਆ ਤੂੰ? ਓਏ ਤੂੰ ਕੀ ਕਰਦਾ? ਤੂੰ ਮੇਰੇ ਪਿੱਛੇ ਗੁਦਗੁਦੀਆਂ ਕਰਦਾ। ਇੱਧਰ ਤੇ ਆ ਜਾ। ਮਿੱਠੀ ਛਾਲ ਮਾਰ ਦਿੰਦੀ ਸੀ, ਆਹ ਕੰਧ ਟੱਪ ਜਾਂਦੀ ਸੀ। ਦੇਖ ਲਓ, ਕੈ ਫੁੱਟ ਆ ਇਹ? 2 ਫੁੱਟ ਹੈਗੀ ਆ। ਆਹ ਖੜਾ ਤੇਰਾ ਬੱਚਾ। ਓ ਬੱਚੇ, ਤੂੜੀ ਨਾਲ ਘੋਲ ਮਾਰ ਮਾਰ ਕੇ। ਬਸ, ਹੋਰ ਘੋਲ ਮਾਰਨਾ। ਜਾ ਉਧਰ ਤਿੱਖੂ, ਤਿੱਖੂ ਤੂੜੀ ਚ ਘੋਲ।
ਆ ਜਾ, ਬੰਨ੍ਹਦੀ ਆ।
ਥੱਕ ਗਿਆ ਲੱਗਦਾ। ਹਾਏ ਗਰਮੀ, ਬਹੁਤ ਗਰਮੀ ਆ। ਪਰੀ ਪੰਧੇਰ, ਓ ਪਰੀ ਪੰਧੇਰ। ਮਿੱਠੀ, ਓਕੇ।
ਬੰਨ੍ਹਦਾ।
ਖੇਲਣ ਦੇ, ਖੇਡਦਾ।
ਟੱਕਰ ਲਗਾਏਗਾ ਟੱਕਰ।
ਨਾਲੇ ਖਾਈ ਜਾਂਦਾ।
ਖੇਲਣ ਵਧੀਆ ਲੱਗਦੀ ਹੈ ਨਾ। ਜੇ ਲਾਉਣੀ ਆ ਟੱਕਰ ਭੋਰਾ ਲਾ, ਨਹੀਂ ਤਾਂ ਮੈਂ ਰੱਖਾਂ।
ਪਤਲੂ।
ਨਿੱਕਾ ਜਿਹਾ ਤਾਂ ਹੈਗਾ, ਨਿਆਣਾ ਹੀ ਆ ਹਾਲੇ ਤਾਂ, ਕਹਿ ਦੇਣ ਦਾ ਹੋਇਆ।
ਦਾ।
ਐ ਟੱਕਰ ਬਹੁਤ ਜ਼ਬਰਦਸਤ ਟੱਕਰ ਲਾਉਂਦਾ ਇਹ।
ਇਹ।
ਖਾਣ ਚ ਮਸਤ ਆ। ਬਸ ਭਾਈ, ਵੀਡੀਓ ਲੰਬੀ ਬਣ ਜੂ ਮੇਰੀ।
ਆ ਜਾ ਆਪਣੇ।
ਲਾਉਂਦਾ ਲਾਉਂਦਾ। ਬਸ ਭਾਈ।